ਠੀਕ ਹੈ ਜੀ। ਗੁਰਚਰਨ ਸਿੰਘ ਜੀ।
ਜਿੱਦਾਂ ਮੇਰੇ ਸੀਨੀਅਰਸ ਨੇ ਤੇ ਜਿੰਨੇ ਮੇਰੇ ਸਾਥੀ ਮੋਤਬਰ ਇਲਾਕੇ ਦੇ ਬਹੁਤ ਹੀ ਸਾਰੇ ਮੋਤਬਰ ਸਾਹਿਬਾਨ ਖੜ੍ਹੇ ਹੈਗੇ ਆ, ਇਹਨਾਂ ਨੇ ਪਹਿਲਾਂ ਹੀ ਏਜੰਡਾ ਤੁਹਾਨੂੰ ਦੱਸਿਆ ਕਿ ਸਾਡਾ ਮੁੱਖ ਏਜੰਡਾ ਇਹ ਹੈ ਜੋ ਸਾਡੇ ਇਲਾਕੇ ਦੇ ਨਾਲ ਪਿਛਲੇ ਕਾਫੀ ਸਮੇਂ ਤੋਂ, ਮੈਨੂੰ ਲੱਗਦਾ 2012 ਤੋਂ ਬਾਅਦ ਤੋਂ ਤਰਾਸਦੀ ਹੋ ਰਹੀ ਆ ਕਿ ਹਮੇਸ਼ਾ ਸਾਡਾ ਕੈਂਡੀਡੇਟ ਜਿਹੜਾ ਬਾਹਰੋਂ ਲਾਇਆ ਜਾਂਦਾ, ਬਹੁਤ ਹੀ ਬਹੁਤ ਹੀ ਸੂਝਵਾਨ ਵਿਅਕਤੀ ਵੀ ਲਾਏ ਜਾਂਦੇ, ਬਹੁਤ ਹੀ ਵਧੀਆ ਵਿਅਕਤੀ ਵੀ ਲਾਏ ਜਾਂਦੇ, ਜਿਵੇਂ ਬਾਦ ਸਾਹਿਬ ਦਾ ਇਹਨਾਂ ਨੇ ਉਦਾਹਰਨ ਦਿੱਤਾ, ਉਹ ਤਾਂ ਰੱਬ ਵਰਗੇ ਵਿਅਕਤੀ ਆ। ਪਰ ਸਾਡੀ ਮਜਬੂਰੀ ਇਹ ਹੋ ਜਾਂਦੀ ਆ ਕਿ ਜਦੋਂ ਰਾਤ ਬਰਾਤੇ ਕਿਸੇ ਵਰਕਰ ਨੂੰ ਕੋਈ ਮੁਸੀਬਤ ਆਣ ਖੜ੍ਹੇ, ਤਾਂ ਜੇ ਉਹਦਾ ਲੀਡਰ ਲੋਕਲ ਹੋਵੇ ਤਾਂ ਉਸੇ ਵੇਲੇ ਉਹ ਆਪਣੇ ਲੀਡਰ ਕੋਲ ਪਹੁੰਚ ਕੇ ਉਹਨੂੰ ਅਪਰੋਚ ਕਰ ਸਕਦਾ, ਜੋ ਕਿ ਬਾਹਰੋਂ ਲੀਡਰ ਆਉਣ ਕਰਕੇ ਪਹਿਲਾਂ ਤਾਂ ਲੋਕ ਉਹਨੂੰ ਜਾਣਦੇ ਨਹੀਂ ਹੁੰਦੇ, ਜਦ ਤੱਕ ਉਹਨੂੰ ਜਾਣਨ ਲੱਗਦੇ ਆ ਉਹ ਵਿਚਾਰਾ ਉੱਦਾਂ ਥੱਕ ਜਾਂਦਾ ਜੀ, ਜੋ ਪ੍ਰੈਕਟੀਕਲ ਪਾਰਟ ਹੈ। ਸੋ ਅਸੀਂ ਜਿੱਦਾਂ ਕਿਹਾ ਹੀ ਹੈ ਕਿ ਪ੍ਰਧਾਨ ਜੀ 'ਤੇ ਸਾਨੂੰ ਪੂਰੀ ਯਕੀਨ ਵੀ ਹੈ ਤਾਂ ਉਹਨਾਂ ਨੇ ਸਾਨੂੰ ਟਾਈਮ ਵੀ ਦਿੱਤਾ ਹੋਇਆ ਜੀ, ਅਸੀਂ 3-4 ਦਿਨਾਂ 'ਚ ਉਹਨਾਂ ਨੂੰ ਮਿਲ ਲੈਣਾ, 13 ਨੂੰ ਉਹਨਾਂ ਨੇ ਪੰਜਾਬ ਆ ਜਾਣਾ, ਦਿੱਲੀ ਗਏ ਹੋਏ ਹੈ। ਅਸੀਂ ਉਸ ਤੋਂ ਬਾਅਦ ਇੱਥੋਂ ਨਵੇਂ ਸ਼ਹਿਰ ਤੋਂ ਇੱਕ ਹਲਕੇ ਤੋਂ ਚੰਗਾ ਮੋਤਬਰ ਬੰਦਿਆਂ ਦਾ ਕਾਫਲਾ ਲੈ ਕੇ ਜਾਵਾਂਗੇ ਅਤੇ ਜੋ ਵੀ ਸਾਡੀਆਂ ਮੰਗਾਂ ਹੈਗੀਆਂ, ਦੇਖੋ ਜੀ, ਖਾਸ ਕਰਕੇ ਮੈਂ ਨੌਜਵਾਨ ਹਾਂ, ਨੌਜਵਾਨ ਥੋੜ੍ਹੇ ਜ਼ਿਆਦਾ ਐਂਬੀਸ਼ੀਅਸ ਹੁੰਦੇ ਆ ਜੀ, ਥੋੜ੍ਹੇ ਜ਼ਿਆਦਾ ਉਹਨਾਂ 'ਚ ਸ਼ੌਕ ਹੁੰਦੇ ਆ, ਤਾਂ ਇਹਨੂੰ ਇਲੈਕਸ਼ਨ ਲੜਨ ਨਾਲ ਨਾ ਰਲਾਇਆ ਜਾਵੇ। ਐਂਬੀਸ਼ੀਅਸ ਮਤਲਬ ਵੀ ਕੁਛ ਕਰਨ ਦੇ ਲਈ, ਲੋਕਾਂ ਲਈ, ਹਲਕੇ ਲਈ ਜਾਂ ਕਿਸੇ ਲਈ। ਉਹਦੇ ਲਈ ਅਸੀਂ ਪ੍ਰਧਾਨ ਸਾਹਿਬ ਕੋਲ ਜਾ ਕੇ ਆਪਣੀਆਂ ਸਾਰੀਆਂ ਜਿਹੜੀਆਂ ਇੱਛਾਵਾਂ ਹਲਕੇ ਨੂੰ ਲੈ ਕੇ ਹੈਗੀਆਂ, ਕਿਉਂਕਿ ਅਸੀਂ ਆਪਣੇ ਜਿੰਨੇ ਇੱਥੇ ਇਕੱਠੇ ਹੋਏ ਹੈ, ਇਹ ਅਸੀਂ ਆਪਣੇ ਲਈ ਨਹੀਂ ਹੋਏ, ਆਪਣੇ ਵੱਲੋਂ ਗੱਲ ਨਹੀਂ ਕਹਿ ਰਹੇ, ਇਹ ਲੋਕਾਂ ਦੇ ਵਿਚਾਰ ਆ, ਪਾਰਟੀ ਕੈਡਰ ਦੇ, ਪਾਰਟੀ ਵਰਕਰ ਦੇ ਵਿਚਾਰ ਆ, ਜਿਹੜੇ ਸਾਨੂੰ ਪਿੰਡਾਂ 'ਚ ਘੁੰਮਦਿਆਂ ਨੂੰ ਪਤਾ ਲੱਗੇ ਤਾਂ ਉਦੋਂ ਸਾਨੂੰ ਹੋਰ ਜ਼ਿਆਦਾ ਅਹਿਸਾਸ ਹੋਇਆ ਕਿ ਹੁਣ ਇਹ ਗੱਲ ਜਿੱਦਾਂ ਅਸੀਂ ਕਹਿੰਦੇ ਹੁੰਦੇ ਹੁਣ ਪਾਣੀ ਸਿਰ ਤੋਂ ਲੰਘ ਚੁੱਕਿਆ, ਤਾਂ ਬਾਹਰਲੇ ਕੈਂਡੀਡੇਟ ਵਾਲਾ ਵੀ ਜਿਹੜਾ ਨਵੇਂ ਸ਼ਹਿਰ 'ਚ ਇਸ਼ੂ ਆ ਖਾਸ ਤੌਰ 'ਤੇ ਥੋੜ੍ਹਾ ਜਿਹਾ ਜ਼ਿਆਦਾ ਗੰਭੀਰ ਹੋ ਚੁੱਕਿਆ ਆ। ਬਾਕੀ ਸਾਨੂੰ ਪਾਰਟੀ ਲੀਡਰਸ਼ਿਪ, ਕਿਉਂਕਿ ਜੋ ਅਸੀਂ ਕਹਿੰਦੇ ਹਾਂ ਪ੍ਰਧਾਨ ਜੀ ਹਮੇਸ਼ਾ ਸੁਣਦੇ ਆ, ਤੇ ਮੈਨੂੰ ਨਹੀਂ ਲੱਗਦਾ ਕਿ ਉਹ ਕਦੇ ਵੀ ਸਾਡੀ ਇਸ ਗੱਲ ਨੂੰ ਇਗਨੋਰ ਕਰੂ।
ਯਾਨੀ ਕਿਸੇ ਨੂੰ ਵੀ ਹਲਕਾ ਇੰਚਾਰਜ ਬਣਾਉਣ ਤੇ ਕੋਈ ਇਤਰਾਜ਼ ਨਹੀਂ ਹੋਏਗਾ ਤੁਹਾਨੂੰ, ਲੇਕਿਨ ਟਿਕਟ।
132 ਪਿੰਡ, 19 ਵਾਰਡ ਨਵਾਂ ਸ਼ਹਿਰ ਦੇ ਅਤੇ 13 ਵਾਰਡ ਰਾਹੋਂ ਦੇ, ਇਹਦੇ ਦਾ ਇੱਕ ਇੱਕ ਬੰਦਾ ਸਾਡਾ ਦਾਅਵੇਦਾਰ ਹੈ, ਜਿਹਨੂੰ ਮਰਜ਼ੀ ਉਹ ਖੜ੍ਹਾ ਕਰ ਦੇਣ। ਜਿੱਦਾਂ ਜਥੇਦਾਰ ਸਾਹਿਬ ਨੇ ਕਿਹਾ ਕਿ ਨਾ ਕੋਈ ਉੱਤੇ ਮਾਇਕ ਬੋਝ ਆਉਣ ਦਿਆਂਗੇ, ਨਾ ਕੋਈ ਕਿਸੇ ਹੋਰ ਕਾਸੇ ਤਰ੍ਹਾਂ ਦਾ ਬੋਝ ਆਉਣ ਦਿਆਂਗੇ, ਨਾ ਉਹਨਾਂ ਤੋਂ ਕੋਈ ਇੱਥੇ ਨਸ਼ਾ ਵੰਡਾਇਆ ਜਾਊਗਾ, ਨਾ ਕੁਛ ਹੋਰ ਹੋਊਗਾ। ਤੁਸੀਂ ਇਹ ਪੂਰੇ ਨਵੇਂ ਸ਼ਹਿਰ, ਪੂਰੇ ਪੰਜਾਬ ਦੀ ਇਹ ਮਿਸਾਲ ਵੀ ਇਸ ਵਾਰੀ ਕਾਇਮ ਹੁੰਦੀ ਦੇਖੋਗੇ ਜੇ ਸਾਡਾ ਲੋਕਲ ਕੈਂਡੀਡੇਟ ਦੇ ਦਿੱਤਾ ਜਾਵੇ, ਕਿ ਅਸੀਂ ਪੁਰਾਣੇ ਜਿੱਦਾਂ ਦਹਾਕਿਆਂ ਦੀਆਂ ਗੱਲਾਂ ਆਪਣੇ ਬਜ਼ੁਰਗਾਂ ਤੋਂ ਸੁਣੀ ਦੀਆਂ ਕਿ ਉਦੋਂ ਤਾਂ ਐਂ ਵੀ ਨਹੀਂ ਸੀ ਹੁੰਦਾ, ਐਂ ਵੀ ਨਹੀਂ ਸੀ ਹੁੰਦਾ, ਇਲੈਕਸ਼ਨ ਹੀ 2 ਲੱਖ 'ਚ ਲੜੀ ਜਾਂਦੀ ਸੀ, ਉੱਦਾਂ ਹੀ ਇਲੈਕਸ਼ਨ ਲੜ ਕੇ।
ਚਾਰ ਗੱਡੀਆਂ ਦੇ ਨਾਲ, ਬਿਨਾਂ ਕੁਝ ਵੀ ਫਾਲਤੂ ਪੈਸਾ, ਨਸ਼ਾ ਜਾਂ ਹੋਰ ਕੁਝ ਵੀ ਵੰਡੇ ਬਿਨਾਂ।
ਸਤਿਕਾਰਯੋਗ ਅੱਜ ਦਾ ਸਾਰਾ ਜਿਹੜਾ ਮੀਡੀਆ ਸਾਹਿਬਾਨ ਸਾਡੇ ਵਿੱਚ ਪਹੁੰਚੇ, ਜੋ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਉਹਨਾਂ ਦੀ ਗੱਲ ਸੁਣਨ ਲਈ ਤੁਸੀਂ ਪਹੁੰਚੇ, ਧੰਨਵਾਦ ਕਰਦੇ ਹਾਂ ਪਹਿਲਾਂ। ਤੇ ਨਾਲ ਹੀ ਮੈਂ ਇਹ ਬੜਾ ਭਰੋਸਾ ਦਿਵਾਨਾ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜੋ ਪਾਰਟੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ, ਅਸੀਂ ਸਾਰੇ ਹੀ ਉਹਨਾਂ ਦੀ ਜਿਹੜੀ ਪ੍ਰਧਾਨਗੀ ਆ ਉਹਦੇ ਵਿੱਚ ਲਾਮਬੰਦ ਹੈ ਤੇ ਉਹਨਾਂ ਤੇ ਸਾਨੂੰ ਪੂਰਨ ਭਰੋਸਾ ਹੈ ਕਿ ਆਉਣ ਵਾਲਾ 2027 ਦਾ ਜਿਹੜਾ ਇਲੈਕਸ਼ਨ ਹੈ, ਉਹ ਸ਼੍ਰੋਮਣੀ ਅਕਾਲੀ ਦਲ ਵੱਡੀ ਜਿਹੜੀ ਜਿੱਤ ਹੈ ਉਹ ਪ੍ਰਾਪਤ ਕਰਕੇ ਸੂਬੇ ਦੇ ਵਿੱਚ ਸਰਕਾਰ ਬਣਾਏਗਾ। ਅੱਜ ਦੀ ਜਿਹੜੀ ਮੇਨ ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਉਸ ਦਾ ਇੱਕ ਅਹਿਮ ਮੁੱਦਾ ਆ। ਮੁੱਦਾ ਕੀ ਹੈ ਕਿ ਸਾਡੇ ਵਿਧਾਨ ਸਭਾ ਹਲਕਾ ਨਵਾਂਸ਼ਹਿਰ ਦੇ ਵਿੱਚ ਐਕਟਿਵ 132 ਪਿੰਡ ਨੇ, ਮੀਆਂਬਾਦ ਕਰਕੇ ਬਹੁਤ ਸਾਰੇ ਪਿੰਡ ਹੋਰ ਵੀ ਹੈ, ਬਟ ਐਕਟਿਵ 132 ਪਿੰਡ ਨੇ ਤੇ ਦੋ ਵੱਡੇ ਸ਼ਹਿਰ ਰਾਹੋਂ ਤੇ ਨਵਾਂਸ਼ਹਿਰ, ਜਿੱਥੇ ਲੱਖਾਂ ਦੀ ਗਿਣਤੀ 'ਚ ਲੋਕ ਰਹਿੰਦੇ। ਔਰ ਅੱਜ ਦੇ ਅਜੋਕੇ ਸਮੇਂ ਦੀ ਜੇ ਅਸੀਂ ਹੁਣ ਗੱਲ ਕਰ ਲਈਏ, ਪੋਲੀਟੀਕਲ ਮੁੱਦਿਆਂ ਦੀ ਗੱਲ ਕਰ ਲਈਏ, ਤੇ ਜਦੋਂ ਵੀ ਕਿਸੇ ਨੇ ਆਪ ਦੀ ਜਿਹੜੀ ਗੱਲ ਹੈ, ਆਪਣਾ ਜਿਹੜਾ ਪੱਖ ਹੈ ਰੱਖਣਾ, ਤਾਂ ਉਹ ਇੱਕ ਪੋਲੀਟੀਕਲ ਥੰਮ ਹੈ, ਪੋਲੀਟੀਕਲ ਲੀਡਰ ਇੱਕ ਥੰਮ ਮੰਨੇ ਜਾਂਦੇ ਆ, ਤਾਂ ਕਿ ਜਿਹੜੀ ਆਵਾਮ ਦਾ ਜਿਹੜਾ ਸਾਰਾ ਕਾਰੋਬਾਰ ਹੈ, ਕੰਮ ਹੈ, ਉਹਨੂੰ ਦੇਖਿਆ ਜਾਂਦਾ। ਅਸੀਂ ਪਿਛਲੇ ਸਮੇਂ ਦੇ ਵਿੱਚ ਮੇਰੀ ਸਾਰੀ ਟੀਮ, ਜਥੇਬੰਦੀ ਜਿੰਨੇ ਬੈਠੇ ਆ, ਤਾਰਾ ਸਿੰਘ ਜਥੇਦਾਰ ਜੀ ਬੈਠੇ ਆ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਇਹ ਸਾਡੇ ਜਥੇਦਾਰ ਤਾਰਾ ਸਿੰਘ ਉਹਨਾਂ ਦੀ ਰਹਿਨੁਮਾਈ 'ਚ, ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਹੋ ਰਹੀ ਹੈ, ਕਿਉਂਕਿ ਜਥੇਦਾਰ ਜੀ ਸਹਿ ਹਲਕਾ ਇੰਚਾਰਜ ਨੇ ਨਵਾਂਸ਼ਹਿਰ ਦੇ, ਅੱਜ ਕਾਰੋਬਾਰ ਦੇਖ ਰਹੇ ਆ। ਅਸੀਂ ਪਿਛਲੇ ਸਮੇਂ 'ਚ ਪੂਰੇ ਬੂਥਾਂ ਦੀਆਂ ਬੂਥ ਕਮੇਟੀਆਂ ਬਣਾਈਆਂ, ਪਿੰਡਾਂ 'ਚ ਗਏ, ਤਾਂ ਇੱਕ ਗੱਲ ਸਾਹਮਣੇ ਜ਼ਰੂਰ ਆਈ ਹੈ ਕਿ ਜਿਹੜੇ 132 ਪਿੰਡ ਆ, ਦੋ ਵੱਡੇ ਸ਼ਹਿਰ ਹੈ, ਉਹਦੇ ਵਿੱਚ ਜਿਹੜਾ ਲੀਡਰ ਹੈ, ਜਿਹੜਾ ਸਾਡੀ ਇਸ ਅਕਾਲੀ ਦਲ ਦੀ ਸੰਗਤ ਨੂੰ ਸਾਂਭਣ ਜੋਗਾ, ਕਮਾਂਡ ਕਰਨ ਯੋਗ ਹੈ, ਉਹ ਹਰ ਇੱਕ ਵਰਕਰ ਨੇ ਇੱਕੋ ਹੀ ਮਨਸ਼ਾ ਜਗਾਈ ਹੈ ਕਿ ਜਿਹੜਾ ਲੀਡਰ ਹੈ ਸਾਡਾ ਉਹ ਨਵਾਂਸ਼ਹਿਰ ਦੇ ਨਾਲ ਸੰਬੰਧਿਤ ਹੋਣਾ ਚਾਹੀਦਾ। ਉਹ ਬੇਸ਼ੱਕ ਸ਼ਹਿਰੀ ਖੇਤਰ 'ਚ ਹੋ ਸਕਦਾ, ਉਹ ਪੇਂਡੂ ਖੇਤਰ 'ਚ ਵੀ ਹੋ ਸਕਦਾ। ਇਹ ਚੀਜ਼ਾਂ ਨੂੰ ਲਿਆ ਕੇ ਅੱਜ ਅਸੀਂ ਤੁਹਾਡੇ ਸਾਹਮਣੇ ਰੱਖਿਆ ਹੈ ਤੇ ਲੋਕਾਂ ਦੀ ਆਵਾਮ ਦੀ ਗੱਲ ਹੈ। ਇਹ ਗੱਲ ਅਸੀਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਬਹੁਤ ਹੀ ਜਲਦੀ ਉਹਨਾਂ ਦੇ ਵਿੱਚ ਚਾਨਣਾ ਵੀ ਲਿਆਵਾਂਗੇ, ਕਿਉਂਕਿ ਸਾਡੀ ਗੱਲ ਚੱਲ ਰਹੀ ਹੈ ਉੱਪਰ, ਤੇ ਉਹਨਾਂ ਨੂੰ ਵੀ ਇਸ ਬਾਰੇ ਜਿਹੜਾ ਆ ਉਹ ਦੱਸਿਆ ਜਾਏਗਾ। ਅਸੀਂ ਇਹ ਗੱਲ ਸਮਝਦੇ ਹਾਂ ਕਿ ਜਿੱਥੇ ਅੱਜ ਵਿਰੋਧੀ ਧਿਰਾਂ ਜਿਨ੍ਹਾਂ ਦੇ ਕੋਲ ਸਾਰਿਆਂ ਕੋਲ ਲੀਡਰ ਨੇ ਆਪਣੇ, ਅੱਜ ਅਸੀਂ ਕਾਂਗਰਸ ਦੀ ਗੱਲ ਕਰ ਲੈਂਦੇ ਹਾਂ, ਅੱਜ ਅਸੀਂ ਬਸਪਾ ਦੀ ਗੱਲ ਕਰ ਲੈਂਦੇ ਹਾਂ, ਆਮ ਆਦਮੀ ਦੀ ਗੱਲ ਕਰ ਲੈਂਦੇ ਹਾਂ, ਇਹਨਾਂ ਸਾਰੀਆਂ ਪਾਰਟੀਆਂ ਕੋਲ ਨਵਾਂਸ਼ਹਿਰ ਨਾਲ ਸੰਬੰਧਿਤ ਲੀਡਰ ਹੈ, ਉਹਨਾਂ ਦਾ ਕਮਾਂਡਰ ਹੈ, ਉਹ ਇਲੈਕਸ਼ਨ ਵੀ ਲੜਦੇ ਆ, ਉਹ ਲੋਕਾਂ ਦਾ ਕੰਮ ਵੀ ਕਰਾਉਂਦੇ ਆ। ਸਾਡੇ ਵਿੱਚ ਇਹਨਾਂ ਸਾਡੇ ਕੁਝ ਸਮੇਂ ਪਹਿਲਾਂ ਜਰਨੈਲ ਸਿੰਘ ਵਾਹ ਸਾਹਿਬ ਜਿਹੜੇ ਇੱਥੋਂ ਦੇ ਹਲਕਾ ਇੰਚਾਰਜ ਸੀ, ਜਿਹੜੇ ਵੱਡੇ ਕੱਦ ਦੇ ਲੀਡਰ ਨੇ, ਬਟ ਕਿਤੇ ਨਾ ਕਿਤੇ ਉਹ ਇਸੋ ਗੱਲੋਂ ਇਹ ਸੀਟ ਅਸੀਂ ਹਾਰਨ 'ਚ ਨਾਕਾਮ ਰਹੇ ਹਾਂ ਜਿੱਤਣ ਦੇ ਵਿੱਚ, ਕਿ ਵਾਹ ਸਾਹਿਬ ਵੀ ਇੱਕ ਬਾਹਰਲਾ ਚਿਹਰਾ ਸੀਗਾ, ਬਹੁਤ ਵੱਡੀ ਵੋਟ ਬੈਂਕ ਪਈ, ਬਟ ਕੁਝ ਸੀਟਾਂ ਤੇ ਕੁਝ ਵੋਟਾਂ ਤੇ ਅਸੀਂ ਇਹ ਸੀਟ ਜਿਹੜੀ ਆ ਹਾਰ ਗਏ। ਬਟ ਤਾਜ਼ਾ ਐਗਜ਼ਾਮਪਲ ਜੋ ਪਿਛਲੇ ਸਮੇਂ ਦੀ ਹੈ, ਤੁਸੀਂ ਦੇਖੋ ਸ਼੍ਰੋਮਣੀ ਅਕਾਲੀ ਦਲ ਬਸਪਾ ਦਾ ਅਲਾਇੰਸ ਸੀ ਔਰ ਡਾਕਟਰ ਨਛੱਤਰਪਾਲ ਸਾਡੇ ਲੋਕਲ ਕੈਂਡੀਡੇਟ ਸੀ। ਅਗਰ ਲੋਕਲ ਕੈਂਡੀਡੇਟ ਸੀ ਤਾਂ ਅਸੀਂ ਐਮਐਲਏ ਸ਼ਿਪ ਵੀ ਜਿੱਤੀ ਹੈ। ਉਸ ਤੋਂ ਪਹਿਲਾਂ ਪੁਰਾਣੀ ਗੱਲ ਕਰ ਲਓ, ਕਾਂਗਰਸ ਦੀ ਗੱਲ ਕਰ ਲੈਂਦੇ ਆ, ਤਾਂ ਅੰਗਦ ਜੀ ਐਮਐਲਏ ਬਣੇ, ਉਹਨਾਂ ਦੀ ਮਾਤਾ ਜੀ ਬਣੀ, ਉਹਨਾਂ ਦੇ ਪਿਤਾ ਜੀ ਬਣੇ, ਇਹ ਇਹੋ ਫਤਵਾ ਮਿਲਦਾ ਰਿਹਾ ਕਿਉਂਕਿ ਉਹ ਲੋਕਲ ਕੈਂਡੀਡੇਟ ਸੀਗੇ। ਸੋ ਸਾਡੀ ਵੀ ਪਾਰਟੀ ਅੱਗੇ ਗੁਜ਼ਾਰਿਸ਼ ਹੈ, ਸੀਨੀਅਰ ਲੀਡਰਸ਼ਿਪ ਅੱਗੇ ਗੁਜ਼ਾਰਿਸ਼ ਹੈ ਕਿ ਜੋ ਵੀ ਜਿਸ ਵੀ, ਜ਼ਰੂਰੀ ਨਹੀਂ ਕਿ ਕੋਈ ਕਰੋੜਪਤੀ ਹੋਣਾ ਹੀ ਜ਼ਰੂਰੀ ਹੈ ਕਿਸੇ ਪਾਰਟੀ ਦਾ ਮੋਢੀ ਬਣਨ ਲਈ, ਆਵਾਮ ਸੰਗਤ ਦਾ ਜਿਹੜਾ ਹੱਥ ਹੈ ਉਸ ਲੀਡਰ ਦੇ ਸਿਰ ਤੇ ਹੋਣਾ ਚਾਹੀਦਾ। ਔਰ
ਨਵਾਂਸ਼ਹਿਰ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਅੱਜ ਦੀ ਇਕੱਤਰਤਾ ਦਾ, ਜੋ ਕਿ ਭਲਵਾਨ ਜੀ ਨੇ ਬੜਾ ਸਪਸ਼ਟ ਵਿਸਤਾਰ ਨਾਲ ਦੱਸਿਆ ਕਿ ਸਾਡੇ ਨਵਾਂਸ਼ਹਿਰ ਦੇ ਨਾਲ ਕਾਫੀ ਸਮੇਂ ਤੋਂ ਧੱਕਾ ਹੋ ਰਿਹਾ, ਧੱਕਾ ਹੀ ਕਹਿ ਸਕਦਾ ਮੈਂ, ਕਿਉਂਕਿ ਸਾਡੇ ਹਲਕੇ ਦਾ ਉਮੀਦਵਾਰ ਨਹੀਂ ਹੁੰਦਾ। ਸਾਡੇ ਛੋਟੇ ਪਿੰਡਾਂ ਦੇ ਵਰਕਰ, ਪਿੰਡਾਂ ਦੇ ਲੀਡਰ ਇਸ ਗੱਲ 'ਚ ਬਹੁਤ ਮਹਿਸੂਸ ਕਰਦੇ ਆ। ਵੋਟਾਂ ਪਾਰਟੀ ਦੇ ਹੁਕਮ ਅਨੁਸਾਰ ਪਾਉਂਦੇ ਆ, ਕਈ ਵਾਰੀ ਜਿੱਤੇ ਆ, ਕਈ ਵਾਰੀ ਹਾਰੇ ਆ, ਪਰ ਘਟਨਾ ਜਿਹੜੀ ਹੈਗੀ ਆ ਜਦੋਂ ਬਾਕੀ 5-4 ਸਾਲ ਦੀ ਹੁੰਦੀ, ਭਾਵੇਂ ਸਰਕਾਰ ਹੋਵੇ ਸਾਡੀ, ਤਦ ਵੀ ਅਗਲੇ ਤਾਂ ਹੁਣ ਪੰਜਾਬ ਸਰਕਾਰ ਨੂੰ ਪਹੁੰਚ ਥੋੜ੍ਹਾ ਕਰ ਸਕਦੇ ਆ, ਉਹ ਇੱਥੇ ਹੀ ਕਰਨਗੇ। ਜੇ ਇੱਥੇ ਦਾ ਲੋਕਲ ਨਾ ਲੀਡਰ ਹੋਵੇ, ਲੋਕਲ ਨਾ ਐਮਐਲਏ ਹੋਵੇ, ਜਾਂ ਜਿਹਨੇ ਇਲੈਕਸ਼ਨ ਲੜੀ ਹੋਵੇ ਉਹ ਇੱਥੇ ਦਾ ਨਾ ਹੋਵੇ, ਉਹ ਫਿਰ ਲੱਭਦੇ ਨਹੀਂ। ਪਿੱਛੇ ਸਾਡਾ ਇਹ 12-15 ਸਾਲ ਤੋਂ ਇਹ ਤਜਰਬਾ। ਇਸ ਕਰਕੇ ਜਿਹੜਾ ਕਿ ਮੇਰੇ ਭਰਾਵਾਂ ਨੇ ਸਵਾਲ ਕੀਤਾ ਉਹ ਇਹ ਆ ਵੀ ਅਸੀਂ ਡਰਦੇ ਮਾਰੇ, ਪਿਛਲੇ ਡਰਦੇ ਮਾਰੇ ਵੀ ਸਾਡੇ ਨਾਲ ਇੱਦਾਂ ਹੋਇਆ, ਕਿਤੇ ਇੱਦਾਂ ਦੀ ਗੱਲ ਹੁਣ ਵੀ ਨਾ ਹੋ ਜਾਏ, ਇਸ ਕਰਕੇ ਚੌਕਸ ਕਰਦੇ ਆ ਹਾਈ ਕਮਾਂਡ ਨੂੰ ਵੀ। ਸਾਡੇ ਵਰਕਰ ਤਾਂ ਸਾਡੇ ਕੋਲ ਇਹ ਗੱਲ ਕਹਿੰਦੇ ਆ ਵੀ ਸਾਡੇ ਕੋਲ ਤੁਸੀਂ ਤਾਂ ਨਾ ਫਿਰ ਇੱਦਾਂ ਦੀ ਗੱਲ ਕਹਿਣ ਆਇਓ, ਜੇ ਤੁਸੀਂ ਸਾਡੀ ਗੱਲ ਹਾਈ ਕਮਾਂਡ ਤੱਕ ਪਹੁੰਚਾਉਂਦੇ ਨਹੀਂ, ਤੁਹਾਡੇ ਇੱਥੇ ਦੇ ਲੀਡਰਾਂ 'ਚ ਕੋਈ ਤਾਕਤ ਨਹੀਂ ਇਲੈਕਸ਼ਨ ਲੜਨ ਦੀ, ਤੁਹਾਡੇ ਕੋਲ ਕੋਈ ਐਸਾ ਤਰੀਕਾ ਨਹੀਂ ਟਿਕਟ ਲੈਣ ਦਾ, ਕੋਈ ਤੁਹਾਡੇ ਕੋਲ ਇਹ ਐਸਾ ਕੋਈ ਤਰੀਕਾ ਨਹੀਂ ਵੀ ਤੁਸੀਂ ਇਹਦੇ ਯੋਗ ਹੋਵੋ ਵਿਧਾਨ ਸਭਾ ਦੇ। ਇੰਨੇ 30-30 40-40 ਸਾਲ ਦੇ ਹੋ ਗਏ ਤੇ ਕਾਰਨ ਕਿਆ ਹੈ, ਕਮੀ ਕਿਆ ਆ, ਕਿਆ ਤੁਹਾਡੇ ਸੰਬੰਧ ਹੈ ਨਹੀਂ ਪ੍ਰਧਾਨ ਦੇ ਨਾਲ, ਵੀ ਕਿਸ ਕਰਕੇ ਤੁਹਾਨੂੰ ਇਗਨੋਰ ਕਿਉਂ ਕੀਤਾ ਜਾਂਦਾ? ਇਸ ਕਰਕੇ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਇਹ ਸਾਡਾ ਸੁਝਾਅ ਆ, ਪਾਰਟੀ ਲਈ ਵੀ ਆ ਅਤੇ ਇਲਾਕੇ ਸਾਡੇ ਭਾਈਚਾਰੇ ਲਈ ਵੀ ਆ, ਵੀ ਅਸੀਂ ਇਕਜੁੱਟ ਹੋ ਕੇ ਪ੍ਰਧਾਨ ਸਾਹਿਬ ਨੂੰ ਇਹ ਸੁਨੇਹਾ ਦੇਵਾਂਗੇ ਕਿ ਤੁਸੀਂ ਵੈਸੇ ਦਿੱਤਾ ਵੀ ਹੈ ਇੱਕ ਜਗ੍ਹਾ 'ਤੇ, ਪਰ ਪ੍ਰਧਾਨ ਸਾਹਿਬ ਨਾਲ ਸਿੱਧੀ ਸਾਡੀ ਹਜੇ ਮਿਲਣੀ ਨਹੀਂ ਹੋਈ, ਉਹ ਕੁਛ ਦਿਨਾਂ 'ਚ, ਪੰਜਾਂ ਚੌਂ ਦਿਨਾਂ 'ਚ ਹੋ ਜਾਣੀ ਆ। ਅਤੇ ਉਹ ਤੋਂ ਬਾਅਦ ਅਸੀਂ ਉਹ ਸਾਡੇ ਇਲਾਕੇ ਵਿੱਚ ਸਾਡੇ ਚੋਣਵੇਂ ਵਰਕਰਾਂ ਨੂੰ ਸੱਦ ਕੇ ਪੁੱਛ ਕੇ ਸਾਡੇ ਚੋਣਵੇਂ ਵਰਕਰਾਂ 'ਚੋਂ ਕਿਸੇ ਨੂੰ ਵੀ, ਜਿਹਨੂੰ ਵੀ ਕਹਿ ਦੇਣਗੇ, ਉਹ ਹਲਕਾ ਨਵਾਂਸ਼ਹਿਰ ਨਾਲ ਸੰਬੰਧਿਤ ਹੋਵੇ, ਉਹਦੇ ਲਈ ਅਸੀਂ ਜੀ ਜਾਨ ਨਾਲ, ਪੈਸਿਆਂ ਦੀ ਕਮੀ ਹੋਊਗੀ, ਉਹ ਵਰਕਰ ਕੋਲ ਸਾਰੇ ਇਕੱਠੇ ਹੋ ਕੇ ਦੇਵਾਂਗੇ।